ਅੱਜ ਸਭ ਤੋਂ ਪਹਿਲਾਂ ਅਰਗਣੀਤਾ ਗੁਰੂ ਦਾ ਬੇਟਾ ਲਾਜੁਰਾ ਜੀ ਦਾ ਗੱਲ ਹੈ ਹਾਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਾਰੇ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿਨਾ ਜੇਸ ਬਾਬਾ ਜੀਵਨ ਸਿੰਘ ਜੀ ਨੇ ਸਾਹਿਬ ਸਤਿਗੁਰੂ ਸ਼ੇਰਗੁਰ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਆਨੰਦਪੁਰ ਦੀ ਧਰਤੀ ਤੇ ਪਹੁੰਚੇ ਤੇ ਅੱਜ ਉਹਨਾਂ ਦੀ ਪਵਿੱਤਰ ਜਾਤ ਦੇ ਵਿੱਚ ਗੁਰਦੁਆਰਾ ਸਾਡੇ ਦੀਵਾਨ ਹਾਲ ਤੱਕ ਸੀ ਕੇਸਗੜ੍ਹ ਸਾਹਿਬ ਤੇ ਸਮਾਗਮ ਵੀ ਚੱਲ ਰਹੇ ਤੇ ਉਹ ਅੱਜ ਨਗਰ ਕੀਰਤਨ ਵੀ ਨਿਹੰਗ ਸਿੰਘਾਂ ਵੱਲੋਂ ਬਾਬਾ ਮੇਜਰ ਸਿੰਘ ਜੀ ਦੀ ਸੋਡੀ ਵੱਲੋਂ ਲੈ ਕੇ ਉਹ ਜਿਹੜੇ ਦਿੱਲੀੋਂ ਤੁਰਿਆ ਉਹਨੇ ਤਕਾਲਾ ਨੂੰ ਪਹੁੰਚਣਾ ਉਹ ਤੋਂ ਇਲਾਵਾ ਤੁਹਾਡੇ ਮਰੂਰ ਇਹ ਵੀ ਕਰਨਾ ਚਾਹਣਾ ਕਿ ਜਿਹੜਾ ਸਾਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਦਿਵਸ ਨੂੰ ਮਹਾਨ ਨਗਰ ਕੀਰਤਨ ਜਿਹੜਾ ਪਵਿੱਤਰ ਧੋਵੜੀ ਸਾਹਿਬ ਦੀ ਧਰਤੀ ਤੋਂ ਸਤ ਗੁਰਾਂ ਦੀ ਪਵਿੱਤਰ ਧਰਤੀ ਤੋਂ ਸ਼ੁਰੂ ਹੋਇਆ ਸੀ ਉਹ ਅੱਜ ਵੱਖ-ਵੱਖ ਸਟੇਟਾਂ ਵਿੱਚ ਹੁੰਦਾ ਹੋਇਆ ਬੜੀ ਸਫਲਤਾਪੂਰਵਕ ਉਹ ਆਪਣੀ ਮੰਜ਼ਲ ਵੱਲ ਵੱਧ ਰਿਹਾ ਮੈਂ ਇਹ ਵੀ ਕਾਮਨਾ ਕਰਦਾ ਕਿ ਜਿਸ ਤਾਰ ਜਿਤੇ ਲੋਕਾਂ ਵੱਲੋਂ ਉਸ ਪਵਿੱਤਰ ਨਗਰ ਕੀਰਤਨ ਦੇ ਵਿੱਚ ਬਾਦ ਚੜ ਕੇ ਆਪਣਾ ਯੋਗਦਾਨ ਪਾਇਆ ਗਿਆ ਇਸ ਗੱਲ ਦਾ ਪ੍ਰਤੀਕ ਆ ਕਿ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਨ੍ਹਾਂ ਨੇ ਆਪਣਾ ਸੀਸ ਬਲੀਦਾਨ ਦੂਸਰਿਆਂ ਲਈ ਕੀਤਾ Hindu ਧਰਮ ਲਈ ਕੀਤਾ ਤੇ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਵੀ ਫਰਜ਼ ਬਣਦਾ ਸੀ ਇਹ ਵੀ ਕਾਮਨਾ ਕਰਦੇ ਸੀ ਕਿ ਉਹ ਦੇ ਵਿੱਚ ਆਪਣਾ ਨਗਰ ਕੀਰਤਨ ਚ ਯੋਗਦਾਨ ਪਾਉਣ ਤੇ ਉਹ ਯੋਗਦਾਨ ਆਪਣਾ ਪਾ ਰਹੇ ਆ। ਸੋ ਨਗਰ ਕੀਰਤਨ 23 ਤਰੀਕ ਨੂੰ 23 11 2025 ਨੂੰ ਸ਼੍ਰੀ ਅਨੰਦਪੁਰ ਦੀ ਧਰਤੀ ਤੇ ਪਹੁੰਚੂਗਾ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਵਿਸ਼ੇਸ਼ ਸਾਡਾ ਉਹ ਤੁਹਾਨੂੰ ਇਸ ਕਰਕੇ ਸਰਦਾ ਪੱਤਰ ਦਿੱਤਾ ਗਿਆ ਕਿ ਪਿਛਲੇ ਸਮੇਂ ਦੌਰਾਨ ਆ ਜਿੰਨਾ ਬਾਰਡਰ ਏਰੀਆ ਪਠਾਨਕੋਟ ਤੋਂ ਲੈ ਕੇ ਬੋਰ ਤੱਕ ਤੇ ਸultanpur Lodhi ਦੀ ਧਰਤੀ ਇਹ ਬੜੀ ਬੁਰੀ ਤਰ੍ਹਾਂ ਫਲਾਡਸ ਦੇ ਨਾਲ ਪ੍ਰਭਾਵਿਤ ਹੋਇਆ ਪ੍ਰਭਾਵਿਤ ਨਹੀਂ ਹੋਇਆ ਇਹ ਕਿਸੇ ਨੂੰ ਦਾ ਕਹ ਲਓ ਵੀ ਨਾਸ਼ਤੇ ਹੋ ਗਿਆ ਘਰਾਂ ਦੇ ਵਿੱਚ 10-10 ਫੁੱਟ ਪਾਣੀ ਫਸਲਾਂ ਦੇ ਸਾਰੇ ਤਕਰੀਬਨ ਮੈਂ ਆਪ ਵੀ ਦੌਰਾ ਕਰਕੇ ਆਇਆ ਤੇ ਮੈਨੂੰ ਇਹ ਵੀ ਚਿੰਤਾ ਖਾ ਰਹੀ ਉਹਨਾਂ ਲੋਕਾਂ ਨੂੰ ਵੀ ਕਿ ਝੋਨੇ ਦੀ ਫਸਲ ਤਾਂ ਗਈ ਗਈ ਗਏ ਹਾਂ ਕਣਕ ਵੀ ਬੀਜੀ ਨਹੀਂ ਜਾਣੀ ਕਿਉਂਕਿ ਥੱਲੇ ਝੋਨੇ ਦੀ ਪਰਾਲੀ ਹੋ ਗਈ ਉੱਤੇ ਰੇਤਾ ਪੈ ਗਈ ਤੇ ਉੱਥੇ ਪਤਾ ਨਹੀਂ ਲੱਗਦਾ ਵੀ ਇਹ ਸਮੁੰਦਰਿਆ ਤੇ ਉਹਦੀ ਮਾਰਕੇਸ਼ਨ ਹੋਣ ਨੂੰ ਵੀ ਫੇ ਕਿਹਦੀ ਕਿਹਦੀ ਪੈੜੀ ਆ ਕਿੱਥੇ ਕਿੱਥੇ ਆ ਉਹ ਵੀ ਸਾਰਾ ਸਮਾਂ ਲੱਗੂ ਸੋ ਇੱਕ ਸਾਡੇ ਲਈ ਦੁੱਖ ਦਾ ਕਾਰਨ ਵੀ ਬਣਿਆ ਪਾਵੇਂ ਇਹ ਦੁੱਖ ਦਾ ਕਾਰਨ ਬਣ ਵਿੱਚ ਸਰਕਾਰਾਂ ਵੀ ਜ਼ਿੰਮੇਵਾਰ ਆ ਜਿਨ੍ਹਾਂ ਨੇ ਸਮੇਂ ਸਿਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਮਾਧੋਪੁਰ ਦੇ ਗੇਟ ਦੇ ਚਾਰ ਗੇਟ ਹੀ ਓਖੜ ਗਏ ਲਗਾਤਾਰ ਪਾਣੀ ਆਉਣ ਨਾਲ ਮੈਂ ਜਿੱਦਣ ਗਿਆ ਸੀ ਉਹਨਾਂ ਏਰੀਆ ਦੇ ਵਿੱਚ ਤੇ ਉੱਥੇ ਗੱਡੀ ਵੀ ਨਹੀਂ ਗਈ ਟਰੈਕਟਰਾਂ ਦੇ ਸਾਨੂੰ ਚੜ ਕੇ ਜਾਣਾ ਪਿਆ ਕੁਝ ਏਰੀਆ ਦੇ ਵਿੱਚ ਸਾਨੂੰ ਬੋਰਡ ਰਾਹੀਂ ਜਾਣਾ ਪਿਆ ਸੋ ਮੇਰਾ ਕਹਿਣ ਤੋਂ ਭਾਵ ਉਹਨਾਂ ਲੋਕਾਂ ਦੀ ਰਿਕੁਆਇਰਮੈਂਟ ਸੀ ਬੇਸਿਕ ਤੌਰ ਤੇ ਕਿ ਸਾਨੂੰ ਸੁੱਕਾ ਦੁੱਧ ਪ੍ਰਸ਼ਾਦੇ ਦਾ ਇੰਤਜ਼ਾਮ ਤੇ ਪਾਣੀ ਦਾ ਇੰਤਜ਼ਾਮ ਤੇ ਦਵਾਈਆਂ ਦਾ ਇੰਤਜ਼ਾਮ ਕਰਕੇ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਮਨੀ ਸਾਹਿਬ ਗੁਰਦੁਆਰੇ ਤੋਂ ਕਿਉਂਕਿ ਜਲਾਲਾਬਾਦ ਦਾ ਏਰੀਆ ਪਹਿਲਾਂ ਇਹ ਹੜ੍ਹ ਨਾਲ ਪ੍ਰਭਾਵਿਤ ਹੋਇਆ ਉਸੇ ਦਿਨ ਤੋਂ ਇਹ ਕਾਰਜ ਜਿਹੜੇ ਆ ਆਰੰਭ ਦਿੱਤੇ ਸੀ ਤੇ ਬਹੁਤ ਆ ਦੀ ਮੰਗ ਸੀ ਕਿ ਸਾਨੂੰ ਡੀਜ਼ਲ ਵੀ ਦਿਓ। ਸੋ ਇਹ ਸਾਰੇ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਆਰੰਭ ਕੀਤੇ ਗਏ ਤੇ ਸਾਰੇ ਜਿੰਨੇ ਵੀ ਬਾਰਡਰ ਏਰੀਆ ਦੇ ਗੁਰਦੁਆਰੇ ਸਹਿਮਾਨ ਸੀ ਉਹਨਾਂ ਨੂੰ ਇੱਕ ਹਦਾਇਤ ਵੀ ਕੀਤੀ ਗਈ ਕਿ ਤੁਸੀਂ ਤੁਰੰਤ ਮੈਨੇਜਰ ਸਾਹਿਬ ਨੂੰ ਕਿ ਜਿੱਥੇ ਕੋਈ ਕਿਸੇ ਦੀ ਮੰਗ ਆਉਂਦੀ ਆ ਉੱਥੇ ਤੁਰੰਤ ਜੋ ਵੀ ਉਹਨਾਂ ਦੀ ਮੰਗ ਆ ਉਹ ਪੂਰੀ ਕੀਤੀ ਜਾਵੇ ਤਾਂ ਕਿ ਲੋਕ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰਨ ਕਿ ਅਸੀਂ ਇਕੱਲੇ ਪੈ ਗਏ ਆ ਤੇ ਮੈਂ ਧੰਨਵਾਦ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਕਾਲੀ ਦਲ ਦਾ ਜਿਨ੍ਹਾਂ ਨੇ ਦਿਨ ਰਾਤੇ ਕਰਕੇ ਨਾ ਕਾਰਜ ਖੇਤਰਾਂ ਦੇ ਵਿੱਚ ਬੜਾ ਵੱਡਾ ਆਪਣਾ ਯੋਗਦਾਨ ਪਾਇਆ ਭਾਵੇਂ ਮੋਬਿਲਾਈਜੇਸ਼ਨ ਵੱਡੇ ਤੌਰ ਤੇ ਹੋ ਗਈ ਸ਼ੁਰੂ ਪਰ ਇੱਕ ਵਾਰੀ ਮੋਬਿਲਾਈਜੇਸ਼ਨ ਕਰਨ ਦਾ ਮੁੰਡ ਬੰਨਣਾ ਪੈਂਦਾ ਉਹ ਮੁੰਡ ਬੰਨਿਆ ਤੇ ਅੱਜ ਪੰਜਾਬ ਦੇ ਵਿੱਚ ਮੈਂ ਦੇਖਦਾ ਵੱਡੇ ਪੱਧਰ ਤੇ ਲੋਕ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਸਰਕਾਰ ਬਹੁਤ ਲੇਟ ਐਕਸ਼ਨ ਸ਼ੁਰੂ ਕੀਤਾ ਹੁਣ ਸਰਕਾਰ ਕੀ ਕਰ ਸਕਦੀ ਸਰਕਾਰ ਸਭ ਤੋਂ ਵੱਡਾ ਜੇ ਚਾਹੁੰਦੀ ਪੰਜਾਬ ਦੇ ਲੋਕਾਂ ਦਾ ਭਲਾ ਘਟੋ ਘਟ 50 50000 ਰੁਪਇਆ 1 ਏਕੜ ਦਾ ਮੁਆਵਜ਼ਾ ਦੇਵੇ ਲੋਕਾਂ ਨੂੰ ਕਿਉਂਕਿ ਆ ਜਿਹੜੇ ਲੰਗਰ ਪਾਣੀ ਇਹ ਤਾਂ ਅਸੀਂ ਆਪ بچਾ ਦੇਣੇ ਲੋਕਾਂ ਕੋਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਮਹਿਸੂਸ ਕਰਦੀ ਆ ਕਿ ਆ ਜ਼ਿਲੇ ਹੜ ਹੁਣ ਬਹਿ ਜਾਣੇ ਆ ਜ਼ਿਲੇ ਪਾਣੀ ਸੁੱਕ ਜਾਣਾ ਉਦੋਂ ਬਾਅਦ ਅਸਰ ਰਾਹਤ ਫੇਰ ਉਹ ਬਚਾ ਕੇ ਤਰਫੇ ਸ਼ੁਰੂ ਹੋਣੇ ਆ ਉਹ ਮੋੜ ਵਸੇਬੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮੈਂ ਦੇਖਿਆ ਸੀ ਜਾ ਕੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਿ ਲੋਕਾਂ ਦੇ ਘਰ ਤਾਂ ਉੱਚੇ ਆ ਪਰ ਚਾਰ ਚਫੇਰੇ ਪਾਣੀ ਆ ਸੋ ਉਹਦੇ ਲਈ ਅਸੀਂ ਯਤਨਸ਼ੀਲ ਰਹਾਂਗੇ ਕਿ ਸਾਰੇ ਮੈਨੇਜਰ ਸਾਹਿਬਾਨ ਨੂੰ ਕਿਹਾ ਕਿ ਸਾਰੇ ਕਾਰਜ ਉਹ ਐ ਜਿੱਤੇ ਤੁਸੀਂ ਕਰੀ ਚਲੋ ਤੇ ਮੈਂ ਇਸ ਗੱਲ ਦੀ ਵਧਾਈ ਦਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਵਰਕਰਾਂ ਨੂੰ ਸਮੂਚੇ EMPLOYEES ਨੂੰ ਜਿਨ੍ਹਾਂ ਨੇ ਅੱਜ 1 ਕਰੋੜ ਰੁਪਇਆ ਇਕੱਤਰ ਕਰਕੇ ਚੈੱਕ ਅੱਜ ਦੇ ਦੇਣਾ 1 ਕਰੋੜ ਰੁਪਇਆ ਇਹ ਨਹੀਂ ਦੋ ਚੌ ਦਿਨਾਂ ਦੇ ਵਿੱਚ ਫੇਰ ਉਹ ਇਕੱਤਰ ਕਰਕੇ ਦੇਣਾ ਇਹ ਨਹੀਂ 2 ਕਰੋੜ ਰੁਪਇਆ ਇਹ ਫੰਡ ਰੀਲੀਫ ਜਿਹੜਾ ਆਪਣੇ ਸ਼ੁਰੂ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਦੇ ਵਿੱਚ ਇਹਨਾਂ ਦਾ ਧੰਨਵਾਦ ਕਰਦਾ ਅੱਗੇ ਕਈ ਵਾਰੀ ਹੁੰਦਾ ਸੀ ਜੀ ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਕਰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਸ ਵਾਰ ਅਮਪਲੋਈ ਨੇ ਇਹ ਦਰਸਾ ਦਿੱਤਾ ਕਿ ਕੁਦਰਤੀ ਆਫ ਦੇ ਵਿੱਚ ਅਸੀਂ ਵੀ ਸ਼ਾਮਲ ਹਾਂ ਸੋ ਇਹ ਤੋਂ ਇਲਾਵਾ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਾਤੀ ਤੌਰ ਤੇ ਬਹੁਤ ਸਾਰੇ ਅਮਪਲੋਈ ਸਾਡੇ ਜੇ ਕਿਸੇ ਨੂੰ 10000 ਦੀ 5000 ਦੀ ਲੋੜ ਆ ਦਈ ਜਾਂਦੇ ਆ ਅਸੀਂ ਗੁਰੂ ਨਾਨਕ ਦਾਸ ਮੈਡੀਕਲ ਯੂਨੀਵਰਸਿਟੀ ਤੋਂ ਇਹ ਯਤਨ ਕੀਤਾ ਉੱਥੋਂ ਸਾਡੀਆਂ ਰਾਹਤ ਤੌਰ ਫੌਰਨ ਤੌਰ ਤੇ ਇੱਕ ਐਂਬੂਲੈਂਸ ਡੇਰਾ ਬਾਬਾ ਨਾਨਕ ਤੇ ਇੱਕ ਰਮਦਾਸ ਵਿਖੇ ਦਿੱਤੀ ਸੀ ਉਹ ਜਿੱਥੇ ਆਪਣੇ ਬਿਮਾਰੀ ਦੀਆਂ ਦਵਾਈਆਂ ਪਹੁੰਚਾਉਂਦੇ ਆ ਉਥੇ ਨਾਲ ਦੀ ਨਾਲ ਕਿਸੇ ਨੂੰ 5000 ਕਿਸੇ ਨੂੰ 10000 ਜਿਹੜੇ ਬਹੁਤ ਵਿਚਾਰੇ ਓਕੇ ਆ ਕਿਉਂਕਿ ਚੰਗਾ ਬੰਦਾ ਕੋਈ ਉਹ ਤਾਂ ਵਿਚਾਰਾ ਗੁਜ਼ਾਰਾ ਕਰ ਲੂਗਾ ਤੇ ਕਈ ਵਿਚਾਰੇ ਮਾਤੜ ਤੇ ਮਾਤੜ ਉਹ ਰਾਹਤ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਸ੍ਰੀ ਗੁਰੂ ਰਾਮਦਾਸ ਮੈਡੀਕਲ ਜੁਨੀਅਰ ਹਸਪਤਾਲ ਪਾ ਰਹੀ ਆ ਤੇ ਸਾਡੇ ਸਾਰੇ ਸਕੱਤਰ ਸਹਿਬਾਨ ਇਨਾਂ ਨੂੰ ਵੀ ਕਿਹਾ ਸੀ ਕਿ ਆਪਾਂ ਜਿਹੜੇ ਪੈਸੇ ਹੋਣ ਆਉਣੇ ਆਪਣੇ ਕੋਲ ਇਹਦੇ ਲਈ ਅਸੀਂ 2-4 ਮੈਂਬਰ ਨਹੀਂ ਸਾਰੇ ਬਹੁਤਾਂ ਤੋਂ ਅਸੀਂ ਇਹ ਵਿਊਜ਼ ਲਵਾਂਗੇ ਤੇ ਉਹਨਾਂ ਲੋਕਾਂ ਲਈ ਕੀ ਕੀਤਾ ਜਾ ਸਕਦਾ ਕਿਉਂਕਿ ਬਹੁਤ ਨਗਰਾਂ ਦੇ ਵਿੱਚ ਗੁਰੂ ਘਰ ਵੀ ਇਫੈਕਟਡ ਹੋਏ ਆ ਉਹਨਾਂ ਦਾ ਵੀ ਦੇਖਾਂਗੇ ਬੈਠ ਕੇ ਵਿਚਾਰ ਕਰਾਂਗੇ ਕਿਉਂਕਿ ਲਗਭਗ 1100 ਪਿੰਡ ਸਿੱਧਾ ਅਫੈਕਟ ਹੋਇਆ ਉਹਦੇ ਵਿੱਚ ਕਿਸ ਤੰਗ ਨਾਲ ਯੋਗਦਾਨ ਪਾਉਣਾ ਉਦਲੇ ਅਸੀਂ ਸਾਰੇ ਯਤਨशीर ਰਹਾਂਗੇ ਤੇ ਦੂਸਰਾ ਇੱਕ ਸਾਡਾ ਇਹ ਅਕਾਊਂਟ ਹੈ ਜਿਹੜਾ ਤੁਸੀਂ ਵੀ ਜ਼ਰੂਰ ਨਸ਼ਰ ਕਰਦੇ ਹੋ ਇਹਦੇ ਵਿੱਚ ਲੋਕ ਆਪ ਮਹਾਰਾ ਆਪਣੀ ਦੁਸ਼ਮਾਨ ਦੇ ਜਿਹੜਾ ਕੱਢ ਕੇ ਪਾ ਰਹੇ ਆ ਇਹ ਜ਼ਰੂਰ ਵਿੱਚ ਆਪਣੇ ਜਸ ਭਾਜੀ ਦੇ ਤੁਸੀਂ ਇਲੈਕਟ੍ਰਿਕ ਮੀਡੀਆ ਦੀ ਮਾ ਫੋਟੋ ਲੈ ਲਓ ਇਥੋਂ ਤਾਂ ਕਿ ਇਹ ਤੁਹਾਨੂੰ ਪਤਾ ਲੱਗ ਜਾਏ ਇਹ ਹੈਗਾ ਸਾਡੇ ਐਸਪੀਆਈ ਦਾ ਡੋਨੇਸ਼ਨ ਟਵਾਰਡਸ ਬਲੱਡ ਫਲੱਡ ਵਿਕਟਮ ਆਫ ਪੰਜਾਬ ਇਹ ਸਾਡਾ ਐਸਬੀਆਈ ਦਾ ਅਕਾਊਂਟ ਆ ਬ੍ਰਾਂਚ ਹੈਗੀ ਇਹਦੀ 11 ਸੰਸਦ ਮਾਰਗ ਮੇਨ ਬ੍ਰਾਂਚ ਨਿਊ ਦਿੱਲੀ ਇੰਡੀਆ ਇਹ ਤੇ ਇਹ ਜਿਹੜੀ ਸਿਰਫ ਫਾਰਨ ਕਾਉਂਟਰੀਜ਼ ਲਈ ਆ ਆਪਣੇ ਲੋਕ ਵੀ ਪਾ ਸਕਦੇ ਇਹ ਨਹੀਂ ਕੋਈ ਦਿੱਕਤ ਪਰ ਉਹ ਚੇਚੇ ਤੌਰ ਤੇ ਬਾਹਰਲੇ ਜਿਹੜੇ ਆ ਇਹ ਅਕਾਊਂਟ ਹੈਗਾ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਮਰਸਰ ਇਹਦਾ ਅਕਾਊਂਟ ਨੰਬਰ ਹੈਗਾ 000000 60 401 00 063 31 ਮੈਂ ਰਿਪੀਟ ਕਰ ਦਿਆਂ 000000 401 00 000, 000, 000, 063 31 ਇਹਦਾ ਆਈ ਐਫ ਐਸ ਸੀ ਕੋਡ ਹੈਗਾ ਐਸ ਬੀ ਆਈ ਐਨ 0000691 ਇਹਦਾ ਆਈ ਐਫ ਐਸ ਸੀ ਕੋਡ ਐਸ ਬੀ ਆਈ ਐਨ 0000691 ਸਵਿਫਟ ਕੋਡ ਇਹਦਾ ਜਿਹੜਾ ਐਸ ਬੀ ਆਈ ਐਨ ਆਈ ਐਨ ਡਬਲ ਵੀ ਐਸ ਬੀ ਆਈ ਐਨ ਆਈ ਐਨ ਡਬਲ ਵੀ 104 AFCR ਦਾ ਕਾਉਂਟ ਹੈ ਜਿਹਦੇ ਵਿੱਚ ਸਾਨੂੰ ਛੋਟ ਆ। ਸੋ ਇਹਦੇ ਵਿੱਚ ਬਾਅਦ ਤੋਂ ਬਾਅਦ ਪੈਸੇ ਪਾਉਣੇ ਟੈਕਸ ਦੀ ਵੀ ਇਹਦੇ ਵਿੱਚ ਰਿਪੀਟ ਆ। ਇੱਕ ਸਾਡਾ ਅਕਾਊਂਟ ਹੈਗਾ 13 13 ਜਿਹੜਾ ਗੁਰੂ ਨਾਨਕ ਦੇ ਪਾਤਸ਼ਾਹ ਦੀ ਸ਼ਤਾਬ ਦੀ ਵੇਲੇ ਖੋਲਿਆ। ਪਿਛਲੀ ਬਾਰੇ ਵੀ ਇਹ ਇਫੈਕਟ ਹੋਇਆ ਸੀਗਾ। ਇਹ ਇੱਕ ਬ੍ਰਾਂਚ ਹੈਗੀ ਗੋਲਡਨ ਟੈਂਪਲ ਅੰਮ੍ਰਿਤਸਰ। ਇਹ ਜਿਹੜੇ ਦੇਸੀ ਇੱਧਰਲੇ ਬੰਦਿਆਂ ਨੇ ਮੇਰੇ ਅਰਗਿਆਂ ਨੇ ਪਾਉਣੇ ਆ। ਅਕਾਊਂਟ ਹੈਗਾ ਇਹਦਾ HDFC ਬੈਂਕ ਦੇ ਵਿੱਚ ਅਕਾਊਂਟ ਨੰਬਰ ਇਹਦਾ ਹੈਗਾ 5 01 00300315215 5010030031521 IFSC ਕੋਡ HDFC 0001313 HDFC 000 ਫਿਰ ਅਗੇਨ 1313 ਤੇ ਬ੍ਰਾਂਚ ਕੋਡ ਇਹਦਾ ਹੈਗਾ 1313 ਮਾਈਕਰੋ ਕੋਡ 141432 4006 ਸੋ ਇਹਦੇ ਵਿੱਚ ਜਿਹੜੇ ਵੀ ਮਾਈ ਭਾਈ ਆਪਣਾ ਚਾਹੁੰਦੇ ਯੋਗਦਾਨ ਪਾਉਣਾ ਉਹ ਯੋਗਦਾਨ ਆਪਣਾ ਪਾਉਣ ਤੇ ਪਾ ਵੀ ਰਹੇ ਆ ਇਸ ਕਰਕੇ ਅਸੀਂ ਸਾਰਿਆਂ ਨੇ ਇਹ ਯਤਨ ਕੀਤਾ ਕਿ ਇਹ ਅਕਾਊਂਟ ਦੇ ਵਿੱਚ ਜਿੰਨੇ ਵੀ ਮਾਇਆ ਆਉਗੀ ਇਹ ਮੋੜ ਵਸੇਬੇ ਲਈ ਜਿਹੜੇ ਆਪਣੇ ਰਾਹਤ ਸਾਡੇ ਚੱਲ ਰਹੇ ਚੱਲੀ ਜਾਣੇ ਆ ਉਹਦੇ ਵਿੱਚ ਕੋਈ ਛੋਟ ਨਹੀਂ ਖੜੋਤ ਨਹੀਂ ਆਉਣੀ ਉਹ ਐਜਿਟ ਜੇ ਸਾਡੇ ਮੈਨੇਜਰਾਂ ਨੂੰ ਹਦਾਇਤ ਹੈ ਉਹ ਆਪਣੇ ਗੁਰਦਾਰਾ ਸਹਿਬਾਨਾਂ ਤੋਂ ਉਹ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ ਪਰ ਆ ਜਿਹੜੀ ਮਾਇਆ ਬਾਹਰੋਂ ਤੁਹਾਡੀ ਵਿਦੇਸ਼ ਚੋਂ ਜਾਂ ਦੇਸ਼ ਚੋਂ ਆਉਣੀ ਆ ਤੇ ਮੈਂ ਸਮੂਹ ਮਾਈ ਭਾਈ ਗੁਰੂ ਨਾਨਕ ਦੇਵ ਜੀ ਨਾਮ ਮਾਈ ਭਾਈ ਨੂੰ ਬੇਨਤੀ ਵੀ ਕਰਦਾ ਇਹ ਤੁਹਾਡਾ ਇੱਕ ਇੱਕ ਪੈਸਾ ਗੁਰੂਦਾਰਨ ਹੋ ਕੇ ਉਹਨਾਂ ਲੋਕਾਂ ਦੇ ਜਿਹੜੇ ਵਿਚਾਰੇ ਅਫੈਕਟਡ ਹੋ ਗਏ ਉਹਨਾਂ ਦੇ ਮੋੜ ਬਸੇਵੇ ਲਈ ਜਾਣੇ ਚਾਹੇ ਗੁਰੂ ਘਰ ਹੋਣ ਤੇ ਚਾਹੇ ਕੋਈ ਹੋਰ ਕਾਰਜ ਹੋਣ ਤੇ ਮੈਂ ਖੁਸ਼ੀ ਵੀ ਮਹਿਸੂਸ ਕਰ ਰਿਹਾ ਕਿ ਆ ਹੁਣੇ-ਹੁਣੇ ਇੱਥੇ ਆਪਾਂ ਬੈਠੇ ਆ ਇਹਨਾਂ ਬੈਠਿਆਂ-ਬੈਠਿਆਂ ਤੇ ਹੀ ਸਰਦਾਰ ਬਲਵੰਤ ਸਿੰਘ ਯੂਐਸਏ ਵੱਲੋਂ ਉਹਨੇ 3 ਲੱਖ ਰੁਪਏ ਦੇ ਜਿਹੜੇ ਚੱਕਿਆ ਉਹ ਭੇਟ ਕੀਤੇ ਆ ਅਮਰਤਪਾਲ ਸਿੰਘ ਜਿਹੜੇ ਸਾਡੇ ਮਹਿਤਾ ਸਾਹਿਬ ਦੇ ਸਾਨੇ ਲਾ ਆ ਉਹਨਾਂ ਨੇ 1 ਲੱਖ ਰੁਪਇਆ ਭੇਟ ਕੀਤਾ ਜਸਪ੍ਰੀਤ ਸਿੰਘ ਜਸਪ੍ਰੀਤ ਕੌਰ ਜਸਪ੍ਰੀਤ ਕੌਰ ਮਨਜੀਤ ਕੌਰ ਮਨਜੀਤ ਮਨਪ੍ਰੀਤ ਕੌਰ ਜਿਹੜੀਆਂ ਦੋਏਲ ਮੈਤਾ ਸਾਹਿਬ ਦੀਆਂ ਬੇਟੀਆਂ 1 ਲੱਖ ਰੁਪਇਆ ਇਹਨਾਂ ਵੀ ਅੱਜ ਭੇਟ ਕੀਤਾ ਸਰਜੀਤ ਸਿੰਘ ਭਿੱਟੇਵੰਦ ਸਾਡੇ ਮੈਂਬਰ ਸਾਹਿਬ ਇਹਨਾਂ 1 ਲੱਖ ਰੁਪਏ ਦਾ ਚੈੱਕ ਅੱਜ ਦਿੱਤਾ ਹਰਜਿੰਦਰ ਸਿੰਘ ਮੈਤਾ ਦੀ ਤਰਸ ਪਤਨੀ ਬੀਬੀ ਹਰਜਿੰਦਰ ਹਰਜਿੰਦਰ ਕੌਰ ਉਹਨੇ 50000 ਰੁਪਇਆ ਨਕਦ ਜਿਹੜਾ ਉਹ ਭੇਟ ਕੀਤਾ ਸਾਡਾ ਕਿਉਂਕਿ ਇੱਕ ਮੀਤ ਸਕੱਤਰ ਕਹਿੰਦਾ ਸੀ ਮੇਰਾ ਨਾਂ ਨਾ ਦੱਸਿਓ ਸਿੰਘਣੀ ਬੜੀ ਤਿਆਰਬਰ ਤਿਆਰ ਧਾਰਮਿਕ ਤੌਰ ਤੇ ਵਧੀਆ ਵਿਚਾਰ ਰੱਖਦੀ ਆ 50000 ਰੁਪਇਆ ਉਹਨੇ ਨਕਦ ਦਿੱਤਾ ਸਰਦਾਰ ਪ੍ਰਤਾਪ ਸਿੰਘ ਸਕੱਤਰ ਸਾਡੇ ਇਹ ਆ ਹੁਣੇ ਆ ਬੈਠੇ ਬੈਠੇ ਜਿਹੜੇ ਚਲਦੀ ਸੀ ਗੱਲ ਤੇ 50000 ਰੁਪਇਆ ਸਰਦਾਰ ਪ੍ਰਤਾਪ ਸਿੰਘ ਸਕੱਤਰ ਵੱਲੋਂ ਸਰਦਾਰ ਵਿਜੇ ਸਿੰਘ ਐਡੀਸ਼ਨ ਸਕੱਤਰ 50000 ਰੁਪਇਆ ਉਹਨਾਂ ਵੱਲੋਂ ਸਾਡਾ ਗੁਰਿੰਦਰ ਸਿੰਘ ਐਡੀਸ਼ਨਲ ਸਕੱਤਰ ਜਿਹਨੇ ਆ ਬਲਵੰਤ ਸਿੰਘ ਨਾਲ ਵੀ ਸੰਪਰਕ ਕਰਕੇ 3 ਲੱਖ ਰੁਪਇਆ ਜਿਹੜਾ ਉਹਨੇ ਡੋਨੇਟ ਕੀਤਾ 31000 ਰੁਪਇਆ ਤੇ ਸਾਡੇ ਮੁੱਖ ਸਕੱਤਰ ਦੇਖੋ ਇਹ ਵੀ ਗੁਰੂ ਦੀ ਕਿਰਪਾ ਹੀ ਆ ਤੇਲਵਾਨ ਵੀ ਆਪਣਾ ਗੱਡੀਆਂ ਆਪਣੀਆਂ 1 ਲੱਖ ਰੁਪਇਆ ਇਹਨੇ ਵੀ ਅੱਜ ਇੱਥੇ ਡੋਨੇਟ ਕੀਤਾ ਮੈਂ ਸਮਝਦਾ ਇਹਨਾਂ ਦੀ ਮਾਇਆ ਸਫਲਿਆ ਗੁਰੂ ਸਾਹਿਬ ਨੇ ਸਾਨੂੰ ਇਹ ਦਸਵੰਧ ਕੱਢਣ ਨੂੰ ਦਿੱਤਾ ਸੀ ਤੇ ਇਹ ਦਸਵੰਧ ਤੁਹਾਡਾ ਚੰਗੇ ਕਾਰਜਾਂ 'ਚ ਲੱਗਣਾ ਤੋ ਗੁਰੂ ਸਾਹਿਬ ਕਿਰਪਾ ਕਰਨ ਇੱਕ 1 ਲੱਖ ਰੁਪਏ ਸਰਦਾਰ ਸਾਹਿਬ ਦਾ ਜੀ ਇਸੇ ਕਾਲੋਂ ਪ੍ਰਭਾਵ ਹੋਇਆ ਸਾਰਾ ਇੱਕ ਸਾਡੇ ਰਸਦਾਰ ਰਣਜੀਤ ਸਿੰਘ ਕਾਲੋਂ ਕਰਤਾਰਪੁਰ ਤੋਂ ਮੈਂਬਰ ਆ ਤੇ ਪਹਿਲਾਂ ਬੜਾ ਲੰਬਾ ਆਰਸਾ ਸੀਨੀਅਰ ਅਕਾਲੀ ਆ ਮੈਂ ਦੇਖਦਾ ਲੰਬੇ ਆਰਸੇ ਤੋਂ ਜਿਉਂ ਨੀਲੀ ਬੰਨੀ ਫੇ ਨੀਲੀ ਰੱਖੀ ਉਹਨੇ ਵੀ 1 ਲੱਖ ਰੁਪਈਆ ਜਿਹੜਾ ਉਹ ਡੋਨੇਟ ਕੀਤਾ ਸਾਰਿਆਂ ਦਾ ਹੀ ਦਿਲ ਦੀਆਂ ਅੜਗਿਆਈਆਂ ਤੋਂ ਧੰਨਵਾਦ ਕਰਦਾ ਤੇ ਆਸ ਰੱਖਦਾ ਕਿ ਸ਼ੌਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫ੍ਰॉम ਦਾ ਡੇ 1 ਇਹ ਜਿੱਦਣ ਕਾਰ ਸ਼ੁਰੂ ਹੋਏ ਸੀ ਸਾਡਾ ਕੋਈ ਸੋਸ਼ਲ ਮੀਡੀਆ ਤੇ ਕਈ ਵਾਰੀ ਘਟਾ ਐਡ ਹੁੰਦੀ ਆ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਜਾਦਾ ਰਹਿੰਦੇ ਆ ਪਰ ਅਸੀਂ ਯਤਨ ਕਰਦੇ ਆ ਸਾਰੇ ਮੈਨੇਜਰਾਂ ਨੂੰ ਹਦਾਇਤ ਆ ਕਿ ਆਪਣੇ ਤੌਰ ਤੇ ਵੀ ਆਪਣੇ ਵਸੀਲਿਆਂ ਤੋਂ ਵੀ ਉਹ ਪੈਸੇ ਇਕੱਠੇ ਕਰਕੇ ਇਹਨਾਂ ਖਾਤਿਆਂ ਦੇ ਵਿੱਚ ਪਾ ਕੇ ਤਾਂ ਕਿ ਬੈਠ ਕੇ ਫਿਰ ਸਕੀਮ ਲਾਵਾਂਗੇ ਕਿ ਇਹਦਾ ਕਿਸ ਢੰਗ ਦੇ ਨਾਲ ਕੀਤਾ ਜਾਣਾ ਮੈਂ ਮੈਂਬਰਾਂ ਨੂੰ ਜਿਹੜੀ ਬੇਨਤੀ ਕਰਨੀ ਚਾਹਨਾ ਕਿ ਜਿਹੜੇ ਤੁਹਾਡੇ ਡਿਸਕ੍ਰੈਸ਼ਨਰੀ ਫੰਡ ਆ ਉਹ ਕਾਈਂਡਲੀ ਮੈਂ ਤੁਹਾਨੂੰ ਅਪੀਲ ਕਰਦਾ ਬਾਕੀ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ 1-1 ਲੱਖ ਰੁਪਈਆ ਲਓ ਜਿੰਨਾ ਵੀ ਕਿਸੇ ਦਾ ਪੈਸਾ ਬਕਾਇਆ ਪਿਆ ਜਿਹੜੇ ਦਾ ਖਰਚ ਰੁਕੇ ਉਹ ਖਰਚ ਚੁੱਕੇ ਉਹਨਾਂ ਚੋਂ 1-1 ਲੱਖ ਰੁਪਈਆ ਸਾਰੇ ਡੋਨੇਟ ਕਰਨ ਆਪਣੇ ਆਪਣੇ ਖਾਤਿਆਂ 'ਚੋਂ ਜਿਹੜਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 3 ਲੱਖ ਰੁਪਈਆ ਦਿੱਤਾ ਜਾਂਦਾ ਸਾਲ ਦਾ ਉਹਦੇ ਵਿੱਚੋਂ 1-1 ਲੱਖ ਜੇ ਖਰਚ ਹੋਗਾ ਤੇ ਆਉਂਦੇ ਸਾਲ ਦੇ ਮੇਰਾ ਵੀਰ ਸਰਦਾਰ ਅਵਤਾਰ ਸਿੰਘ ਜੀ ਬਣ ਵਾਲਾ ਸਾਡਾ ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਆ ਉਹਨਾਂ ਵੱਲੋਂ ਵੀ 1 ਲੱਖ ਰੁਪਇਆ ਅਨਾਉਂਸ ਹੋਇਆ ਇਹਨਾਂ ਦਾ ਵੀ ਧੰਨਵਾਦ ਕਰ ਦਮ ਮੈਂ ਤਾਂ ਸਾਹਿਬ ਕਹਿੰਦੇ ਮੇਰੇ ਫੰਡ ਚੋਂ ਵੀ 1 ਲੱਖ ਰੁਪਇਆ ਕੱਟ ਲਓ ਜਿਨ੍ਹਾਂ ਜਿਨ੍ਹਾਂ ਦੇ ਫੰਡ ਹੈਗੇ ਬਚਦੇ ਉਹ ਸਾਰੇ ਮੈਂਬਰ ਸਾਹਿਬਾਨ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਲੱਖ ਨਾਲ ਕੋਈ ਫਰਕ ਨਹੀਂ ਪੈਣਾ ਪਰ ਉਹ ਜਿਹੜੇ ਵਿਚਾਰੇ ਅੱਜ ਬੇਕਰੇ ਹੋਏ ਆ ਉਹਨਾਂ ਨੂੰ ਰਾਹਤ ਬਹੁਤ ਵੱਡੀ ਮਿਲ ਜਾਊਗੀ ਸੰਕੋਚ ਨਾ ਕਰ ਕਿਉਂਕਿ ਸਕਤਨਾ ਨੇ ਜੇ ਐਡਾ ਯੋਗਦਾਨ ਦੇਖੋ ਪਹਿਲੀ ਵਾਰੀ ਹੋਇਆ ਹੁਣ ਕਿ ਸਮੁੱਚੇ ਸ਼੍ਰਮਣੀ ਕਮੇਟੀ ਦੇ ਜਿੰਨੇ ਅਧਿਕਾਰੀ ਤੇ ਜਿੰਨੇ ਸਾਡੇ EMPLOYE WORKER ਆ ਉਹਨਾਂ ਨੇ 2 ਕਰੋੜ ਰੁਪਈਆ ਆਪ ਇਕੱਠਾ ਕਰਕੇ ਦਿੱਤਾ ਸੋ ਮੈਂਬਰ ਸਾਹਿਬਾਨਾਂ ਦਾ ਵੀ ਫਰਜ਼ ਬਣਦਾ ਕਿ ਆਪਾਂ 5100 ਰੁਪਈਆ ਸਰਦਾਰ ਚਰਨਜੀਤ ਸਿੰਘ ਸਾਡੇ ਅਮਰਿਤਪਾਲ ਸਿੰਘ ਦੋਇ ਪ੍ਰੈਸ ਰਿਪੋਰਟਰ ਆ ਉਹਨੇ ਵੀ ਅਨਾਉਂਸ ਕੀਤਾ ਇਹਨਾਂ ਦਾ ਵੀ ਧੰਨਵਾਦ ਕਰਦਾ ਦੂਸਰੀ ਬੇਨਤੀ ਹੁਣ ਇਹ ਕਿਉਂਕਿ ਕੱਲ ਦਾ ਨਵਾਂ ਕੰਮ ਹੋ ਗਿਆ ਕਿ ਫਲਾਡ ਗੇਟ ਭਾਖੜੇ ਦੇ ਵੀ ਖੁੱਲ ਗਏ ਆ ਤੇ ਮੈਨੂੰ ਰਾਤ ਟੈਲੀਫੋਨ ਆਏ ਕਿ ਆ ਜਿਹੜਾ ਚਮਕੌਰ ਸਾਹਿਬ ਦਾ ਏਰੀਆ ਇਹ ਸਾਰਾ ਏਰੀਆ ਵੀ ਅੱਜ ਪਾਣੀ ਨਾਲ ਡੁੱਬ ਗਿਆ ਹੁਣ ਇਧਰਲੇ ਵਾਸੀ ਵੀ ਸਾਰਿਆਂ ਮੈਂਬਰਾਂ ਨੂੰ ਅੱਜ ਹਦਾਇਤ ਕੀਤੀ ਆ ਕਿ ਤੁਰੰਤ ਜਿੱਥੇ ਕਿੱਥੇ ਮਾਛੀਵਾੜਾ ਸਾਡਾ ਕੋਟਾ ਅਸਥਾਨ ਆ ਫਿਰ ਸਾਡਾ ਆਪਣੇ ਕਟਾਣਾ ਸਾਹਿਬ ਆ ਸਾਡੇ ਫਤੇਗੜ ਸਾਹਿਬ ਆ ਉਹਨਾਂ ਸਾਰਿਆਂ ਨੂੰ ਹਦਾਇਤ ਕੀਤੀ ਆ ਕਿਉਂਕਿ ਘੱਗਰ ਨੇ ਵੀ ਅੱਜ ਬਹੁਤ ਵੱਡਾ ਛਾਲਾ ਮਾਰਿਆ ਉਹ ਘੱਗਰ ਬੜਾ ਵੱਡਾ ਅਫੈਕਟ ਕਰਦਾ ਦੋ ਤਿੰਨ ਜ਼ਿਲ੍ਹਿਆਂ ਨੂੰ ਪਟਿਆਲੇ ਨੂੰ ਸੰਗਰੂਰ ਨੂੰ ਉਧਰ ਵੀ ਅੱਜ ਸਵੇਰ ਦੀਆਂ ਰਿਪੋਰਟਾਂ ਆ ਰਹੀਆਂ ਕਿ ਪਾਣੀ ਨੇ ਉਧਰ ਵੀ ਤਵਾਹੀ ਮਚਾਈ ਆ ਸੋ ਇਸ ਕਰਕੇ ਉਧਰ ਵੀ ਮੈਨੇਜਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਕਿਹਾ ਕਿ ਤੁਸੀਂ ਤੁਰੰਤ ਇਹਦੇ ਵਿੱਚ ਆਪਣੇ ਕੋਤ ਜਾਓ। ਸੋ ਸਮੂਹ ਮਾਈ ਭਾਈ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਸਾਰਿਆਂ ਨੂੰ ਸੰਗਰ ਬੇਨਤੀ ਕਰਦਾ ਹੁਣ ਵੀਡੀਓ ਬਣਾਉਣ ਦਾ ਸਮਾਂ ਨਹੀਂ। ਹੁਣ ਸਮਾਂ ਆ ਕੇਵਲ ਤਾਂ ਕੇਵਲ ਸੇਵਾ ਕਰਨ ਦਾ। ਕਈ ਮੇਰੇ ਵਰਗੇ ਮੈਂ ਇੱਕ ਦਿਨ ਅਸੀਂ ਸੁਲਤਾਨਪੁਰ ਲੋਧੀ ਗਏ। ਅਸੀਂ ਟਰਾਲੀਆਂ ਵੀ ਲੈ ਕੇ ਗਏ ਉਹ ਤਾਂ ਗਾਹ ਛੜਕ ਬੰਦ ਸੀ ਮੋਰੇ ਸਾਰੇ ਪਾਣੀ ਪਾਣੀ। ਤੇ ਉੱਥੇ ਰਾਸ਼ਨ ਵੰਡਣਾ ਸ਼ੁਰੂ ਕੀਤਾ ਤੇ ਇੱਕ ਮੁੰਡਾ ਦੌੜ ਕੇ ਵਿਚਾਰਾ ਆਇਆ। ਕਹਿੰਦਾ ਧਾਮੀ ਸਾਹਿਬ ਇਹ ਸਾਰਾ ਜਿੰਨਾ ਰਾchn ਦੇ ਰਹੇ ਇਹ ਤਾਂ ਸਾਰੇ ਬਾਹਰੋਂ ਆਏ ਆ ਇਹ ਇਕੱਠਾ ਕਰਨ ਆਲੇ ਆ ਰਾchn ਇਹਨਾਂ ਦਾ ਕੁਛ ਨਹੀਂ ਇੱਥੇ ਵਿਗੜਿਆ ਫਿਰ ਅੱਜ ਕਹ ਤੁਸੀਂ ਆਪਣੇ ਬੰਦੇ ਦੱਸੋ ਵੀ ਜਿਹੜੇ ਤੁਹਾਡੇ ਬੰਦੇ ਆ ਉਹਨੇ ਫਿਰ ਦੱਸਿਆ ਜੀ ਵੀ ਆ ਆਇਆ ਫਿਰ ਇਸ ਕਰਕੇ ਉਹਨਾਂ ਨੂੰ ਵੀ ਬੇਨਤੀ ਕਰਦਾ ਜੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਆ ਤੇ ਹੋਰ ਵਾਧਾ ਹੋ ਜਾਊਗਾ ਇਹ ਰਾchn ਉਹਨਾਂ ਦੇ ਮੂੰਹ 'ਚ ਪੈਣਾ ਚਾਹੀਦਾ ਜਿਹੜੇ ਵਿਚਾਰੇ ਅੱਜ ਘਰਾਂ ਦੇ ਵਿੱਚ ਕਣਕਾਂ ਦੀਆਂ ਕੋਠੀਆਂ ਉਹਨਾਂ 'ਚ ਪਾਣੀ ਪੈ ਗਿਆ ਪਸ਼ੂ ਪਾ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਏ ਬੰਦੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਆ ਤੇ ਮੈਂ ਅੱਜ ਹੀ ਸਰਦਾਰ ਪ੍ਰਤਾਪ ਸਿੰਘ ਉਹਨਾਂ ਨੂੰ ਮੈਂ ਹੁਣੇ ਕਹਿ ਕੇ ਹਟ ਜਾ ਕਿ ਸੁੱਕਾ ਦੁੱਧ ਬੱਚਿਆਂ ਦਾ ਉਹ ਤੁਰੰਤ ਪਹਚਾਓ ਬੱਚਿਆਂ ਲਈ ਬਹੁਤ ਜ਼ਰੂਰੀ ਆ ਸਾਰੀ ਲੱਕ ਦੇ ਜਿਹੜੇ ਆ ਉਹ ਵੀ ਤੇ ਇੱਕ ਸਾਡਾ ਕਈ ਵਾਰੀ ਪ੍ਰੈਸ 'ਚ ਕਹਿਣ ਲੱਗੇ ਬੰਦੇ ਨੂੰ ਛੋੜੇ ਜਿ ਸਚਕਾਟ ਹੋ ਜਾਂਦੀ ਆ ਮੈਨੂੰ ਕੱਲ ਇੱਕ ਬੀਬੀ ਦਾ ਟੈਲੀਫੋਨ ਆਇਆ ਵੀ ਸਾਡਾ ਕੋਈ ਬੀਬੀਆਂ ਦਾ ਜਿਹੜਾ ਸਮਾਨ ਹੁੰਦਾ ਉਹ ਵੀ ਪਹੁੰਚਾਓ ਇਹ ਸਰਦਾਰ ਪ੍ਰਤਾਪ ਸਿੰਘ ਜ਼ਰੂਰੀ ਤੁਰੰਤ ਇੱਕ ਅਸੀਂ ਸਾਡੇ ਦੇਖੋ ਡੋਨਰ ਜਿਹੜੇ ਆ ਸਰਦਾਰ ਸਰਪਾਲ ਸਿੰਘ ਆ ਮਲਤਾਨੀ ਰਿਚੀ ਟਰੈਵਲ ਵਾਲੇ ਉਹਨਾਂ ਨੇ ਆਪਣੇ ਪਹਿਲਾਂ ਕਾਰ ਸੇਵਾ ਸ਼ੁਰੂ ਕੀਤੀ ਉਹ ਆ ਪਤਾਲਪੁਰੀ ਗੁਰਦੁਆਰੇ ਦੀ ਬਹੁਤ ਖੂਬ ਸੂਰਤ ਉਹਨਾਂ ਦਾ ਰਾਤ ਟੈਲੀਫੋਨ ਆਇਆ ਕਿ ਮੈਨੂੰ ਵੀ ਕੋਈ ਸੇਵਾ ਦੱਸੋ ਉਹਨਾਂ ਨੇ ਚਾਰ ਜਿਹੜੇ ਵੱਡੇ ਆ ਜਿਹੜੇ ਬਲੋਰ ਹੁੰਦੇ ਜਿਹੜੇ ਆਹ ਸਪਰੇਅ ਜਿਹੜੀ ਮੱਛਰ ਤੋਂ ਆਪਾਂ ਕਰਦੇ ਆ ਉਹ ਚਾਰ ਸਾਨੂੰ ਵੱਡੇ ਡੋਨੇਟ ਕੀਤੇ ਜਿਹੜੇ ਕੱਲ ਨੂੰ ਦੋ ਛੋਟੇ ਵੀ ਕਹਿ ਦੋ ਅੱਛਾ ਤੇ ਮੰਨਣ ਸਾਹਿਬ ਨੇ 10 ਡੋਨੇਟ ਕੀਤੇ ਆ ਅਕਾਲੀ ਦਲ ਨੂੰ ਤੇ ਇਹ ਜਿਹੜੇ ਚਾਰ ਸਾਡੇ ਦੇ ਵਿੱਚੋਂ ਪ੍ਰਤਾਪ ਸਿੰਘ ਜੀ ਕੱਲ ਨੂੰ ਟਰੈਕਟਰ ਲੈ ਕੇ ਦੋਹਾਂ ਦਾ ਕੰਮ ਸ਼ੁਰੂ ਕਰਦੇ ਹੋ ਡੇਰਾ ਬਾਬਾ ਨਾਨਕ ਤੇ ਰਮਦਾਸ ਕਿਉਂਕਿ ਬੜੀ ਵੱਡੀ ਬਿਮਾਰੀ ਫੈਲਣੀ ਆ ਮੱਕੀ ਮਛਰ ਨੇ ਬਹੁਤ ਵੱਡਾ ਨੁਕਸਾਨ ਕਰਨਾ ਹੋਰ ਵੀ ਇਹਦੇ ਨਾਲ ਜਿਹੜੇ ਕੀੜੇ ਮਕੌੜੇ ਉਹਨਾਂ ਨੂੰ ਵੀ ਇਫੈਕਟ ਹੁੰਦਾ ਇਹ ਚਾਰ ਬਲੋਰ ਅਸੀਂ ਲਗਾਤਾਰ ਜਾਰੀ ਕਰ ਦੇਣੇ ਤੇ ਕੱਲ ਨੂੰ ਇਹ ਮੰਨਣ ਸਾਹਿਬ ਟਾਈਮ ਨਾਲ ਪਹੁੰਚਾ ਦੇਣਗੇ ਤੇ ਇਹ ਇਸ ਕਰਕੇ ਉਹਦਾ ਭਾਈ ਸਤਬਾਲ ਸਿੰਘ ਦਾ ਵੀ ਧੰਨਵਾਦ ਕਰਦਾ ਜਿਹੜੇ ਹਰ ਵੇਲੇ ਨਾਲ ਤੁਰਦੇ ਆ ਸੋ ਮੈਂ ਨਿਮਰਤਾ ਸਾਹਿਬ ਤੁਹਾਨੂੰ ਵੀ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆ ਸਮਾਂ ਜਿਹੜਾ ਚੱਲ ਰਿਹਾ ਇਹ ਜਦੋਂ ਜਹਦ ਦਾ ਸਮਾਂ ਆ ਇਹ ਜਦੋਂ ਜਾਇਦ ਦਾ ਸਮਾਂ ਪਾਣੀ ਹੁਣ ਢਲ ਜਾਣ ਉਦੋਂ ਬਾਅਦ ਉਹਨਾਂ ਲੋਕਾਂ ਨੇ ਵਿਚਾਰਾਂ ਨੇ ਕਿਸੇ ਨੇ ਆਪਣਾ ਕੋਈ ਨੁਕਸਾਨ ਕਿਸੇ ਦਾ ਕੋਈ ਨੁਕਸਾਨ ਤੇ ਫਸਲ ਜਿਹੜੀ ਆ ਇਹ ਬੱਚਿਆਂ ਵਾਂਗੂ ਜ਼ਿੰਮੇਵਾਰ ਪਾਲਦਾ ਸੋ ਮੈਂ ਫੇਰ ਦਿਲ ਦੀਆਂ ਅੜਗਿਆਈਆਂ ਤੋਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਪਣੇ ਸਾਰੇ ਸਮੂਚੇ ਅੰਪਲੋਈਜ਼ ਨੂੰ ਵੀ ਅਪੀਲ ਕਰਦਾ ਕਿਹੜੀ ਕਣਾ ਨੀਗਾ ਬੇ ਕੌਣ ਆਉਦਾ ਆਪਣਾ ਇਹ ਦੱਸਲਾ ਵੀ ਮੇਰਾ ਇੱਥੇ ਯੋਗਦਾਨ ਮੈਂ ਪਾਤਾ ਜਿੱਦਾਂ ਆ ਹੁਣ ਖੜੇ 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 ਹੀ 10 12 15 ਲੱਖ ਰੁਪਇਆ ਇਹਨਾਂ ਨੇ ਇਕੱਠਾ ਕਰ ਦਿੱਤਾ ਬਾਹਰੋਂ ਵਿਦੇਸ਼ਾਂ ਤੋਂ ਵੀ ਆ ਰਹੇ ਲੋਕਾਂ ਦੇ ਟੈਲੀਫੋਨ ਪਏ ਕਿਹੜੇ ਖਾਤੇ ਵਿੱਚ ਪੈਸੇ ਪਾਈਏ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਜਿਹੜਾ ਜਾਗ ਕੇ ਆਇ ਕਿਸੋਂ ਦਾ ਕੁਦਰਤ ਦੇ ਮੋਰੇ ਕਿਸੇ ਦਾ ਜ਼ੋਰ ਨਹੀਂ ਪਰ ਕਿਉਂਕਿ ਬੰਨ ਜਿਹੜੇ ਉਹਨਾਂ ਸਮੇਂ ਸਿਰ ਪਾਣੀ ਨਹੀਂ ਛੱਡਿਆ ਗਿਆ ਸਰਕਾਰਾਂ ਦੀ ਨਿਲਾਕੀ ਕਹਿ ਲਓ ਉਹਦੀ ਮਾਰ ਸਾਰਿਆਂ ਨੂੰ ਰਲ ਕੇ ਪਈ ਆ ਉਹਦੇ ਵਿੱਚ ਆਪਾਂ ਰਾਹਤ ਕਾਰਨਾਂ ਦੇ ਵਿੱਚ ਵੱਡਾ ਯੋਗਦਾਨ ਪਾਈਏ ਸਾਰਿਆਂ ਦਾ ਹੀ ਜਿੰਨਿਆਂ ਨੇ ਇੱਥੇ ਵੀ ਮਾਇਆ ਭੇਟ ਕੀਤੀ ਆ ਅਮੇਤਾ ਸਾਹਿਬ ਦਾ ਤਾਂ ਹੁਣ ਦੋਹਾ ਬੇਟੀਆਂ ਵੱਲੋਂ ਆਸਾਨੇ ਲਾਵਲੋਂ ਸਿੰਘਣੀ ਵੱਲੋਂ ਇਹ 2.5 ਲੱਖ ਰੁਪਏ ਆ ਇਹਨਾਂ ਨੇ ਵੀ ਆਪਣਾ ਹਿੱਸਾ ਪਾ ਦਿੱਤਾ ਤੇ ਇਵੇਂ ਹੀ ਸਾਡੇ ਮੈਂਬਰ ਸਾਹਿਬਾਨਾਂ ਨੇ ਪਾਏ ਆ ਤੇ ਮੈਂਬਰਾਂ ਨੂੰ ਮੈਂ ਇੱਕ ਵਾਰੀ ਦੁਬਾਰਾ ਫੇਰ ਦੁਬਾਰਾ ਬੇਨਤੀ ਕਰਦਾ ਮੈਂਬਰ ਸਾਹਿਬਾਨ ਸ਼ੋਮਨੀ ਕਮੇਟੀ ਦੇ ਕਿ ਜਿੰਨਾ ਵੀ ਕਿਸੇ ਦਾ ਫੰਡ ਬਚਦਾ ਹੁਣ ਵੰਡਣ ਦਾ ਜਤਨ ਨਾ ਕਰਿਓ ਉਹ ਰਾਹਤ ਦੇ ਵਿੱਚ ਇਹ ਇਸ ਅਕਾਊਂਟ ਦੇ ਵਿੱਚ ਪਵਾਵੋ ਸਾਨੂੰ ਤੁਸੀਂ ਦੱਸ ਦਿਓ ਅਸੀਂ ਆਪ ਇਸ ਅਕਾਊਂਟ ਚ ਪਾ ਲੈਣੇ ਆ ਉਹਦੇ ਵਿੱਚ ਕੋਟਲੇ ਆਈ ਨਾ ਕਰਿਓ ਕਿਉਂਕਿ ਕਈ ਵਾਰੀ ਹੁੰਦਾ ਮਨ ਦੇ ਵਿੱਚ ਸੋ ਇਸ ਕਰਕੇ ਫਿਰ ਦੁਬਾਰਾ ਦਿਲ ਦੀਆਂ ਲਗਾਈਆਂ ਤਾਂ 10 ਡਾਕਟਰਾਂ ਦੀ ਟੀਮ ਵੀ ਬੈਟਰੀ ਡਾਕਟਰਾਂ ਦੀ ਟੀਮ ਲਈ ਆਈ ਹੈ ਜੋ ਦਵਾਈਆਂ ਦੇਣਗੇ ਤੇ ਮੰਨਣ ਸਾਹਿਬ ਵੱਲੋਂ ਆਪਣੇ ਜਾਤੀ ਤੌਰ ਦੇ ਉੱਤੇ ਕਿਉਂਕਿ ਆਪਣਾ ਯਤਨ ਕਰਦੇ ਰਹਿੰਦੇ ਚਤਨ ਸੀ ਰਹਿੰਦੇ ਆ ਇਹ ਕਹਿੰਦੇ ਅਸੀਂ ਬੈਟਰੀ ਡਾਕਟਰ ਵੀ ਦਸਾਂ ਦੀ ਟੀਮ ਜਿਹੜੀ ਆ ਉਹ ਤੁਰੰਤ ਕੱਲ ਤੋਂ ਭੇਜ ਦੇਣੀ ਆ ਤਾਂ ਕਿ ਪਸ਼ੂਆਂ ਦੀਆਂ ਜਿਹੜੀਆਂ ਬਿਮਾਰੀਆਂ ਠਮਾਰੀਆਂ ਇੱਕ ਅੱਛਾ ਮਿਹਰੀ ਰਹਿ ਗਈ ਸੀ ਹੁਣ ਰਾਹਤਕਾਰ ਜਿਹੜੇ ਮੇਰੇ ਹੈਗੇ ਵੀਰ ਜਿਹੜੇ ਸਮਗਰੀ ਲੈ ਕੇ ਆਉਂਦੇ ਆ ਹੁਣ ਪੁੱਛ ਕੇ ਲਿਆਇਓ ਕਿ ਕਿ ਉਹਨਾਂ ਨੂੰ ਕਿਹੜੀ ਚੀਜ਼ ਲੋੜ ਆ ਤੁਰੰਤ ਦੌਰ ਦੇ ਉੱਤੇ ਪੈਣੀ ਦਵਾਈ ਜਿਹੜੀ ਆਪਾਂ ਸਪਰੇਅ ਜਿਹੜੀ ਗੱਲ ਤੋਂ ਸ਼ੁਰੂ ਕਰਨੀ ਆ ਮੱਛਰਦਾਨੀਆਂ ਦੀ ਲੋੜ ਪੈਣੀ ਆ ਕਿਉਂਕਿ ਕੀੜੇ ਮਕੌੜੇ ਉਹਨਾਂ ਦੇ ਘਰਾਂ ਦੀ ਸਫਾਈ ਹੋਣੀ ਆ ਉਹਨਾਂ ਦੇ ਫੇਰ ਫੇਰ ਸਬਾਈ ਜਲੇ ਹੋਣੀ ਆ ਛੋਟ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਕਿਸੇ ਦੇ ਗੱਦੇ ਗਿੱਲੇ ਹੋ ਗਏ ਕਿਸੇ ਦੀਆਂ ਰਜਾਈਆਂ ਗਿਲੀਆਂ ਹੋ ਗਈਆਂ ਕਿਸੇ ਦੇ ਕੱਪੜੇ ਗਿੱਲੇ ਹੋ ਗਏ ਤੇ ਜੇਲੇ ਇੱਕ ਵਾਰੀ ਹੜ੍ਹ ਦੇ ਵਿੱਚ ਕਪੜਾ ਕੋ ਗਿੱਲਾ ਹੋ ਜਾ ਮੋੜ ਕੰਮ ਦਾ ਨਹੀਂ ਰਹਿੰਦਾ ਸੋ ਉਹ ਵੀ ਮੋੜ ਵਸੇ ਵੇਲੇ ਆਪਾਂ ਸਾਰਿਆਂ ਨੇ ਜਤਨਸ਼ੀਰਨ ਉਹ ਲੜਿੰਦੇ ਸਮਾਨ ਦੇ ਸਟਾਰ ਰੋੜ ਕਰਦੇ ਜਿਹੜੇ ਆ ਉਥੋਂ ਉਹ ਹੀ ਭਜਵਾਏ ਜਾਣ ਜਿਹੜੇ ਕੰਮ ਆਉਣੇ ਆ ਆਪਾਂ ਲੈ ਕੇ ਵੀ ਪੰਜਾਬ ਤੋਂ ਆਏ ਮੋਹਰੇ ਆ ਕੇ ਕੰਮ ਨਹੀਂ ਨਾ ਕਿਸੇ ਦੇ ਆਏ ਫਿਰ ਉਹ ਵੀ ਕੰਮ ਚੰਗਾ ਨਹੀਂਗਾ ਸੋ ਉਹ ਹੀ ਸਮਗਰੀ ਪਹਚਾਓ ਜਿਹੜੀ ਸਮਗਰੀ ਉਹਨਾਂ ਲਈ ਰਾਹਤ ਆ ਇਮੀਡੀਏਟਲੀ ਰਾਹਤ ਕੀ ਆ ਕਈ ਵਾਰੀ ਹੁੰਦਾ ਸਾਬਣ ਹੀ ਨਹੀਂ ਹੁੰਦਾ ਤੇਲੇ ਹੁੰਦਾ ਟੁੱਥ ਬਰਾਛ ਨਹੀਂ ਹੁੰਦਾ ਇਦਾਂ ਦੇ ਛੋਟੇ ਛੋਟੇ ਹੈਗੇ ਆ ਕਈ ਵਾਰੀ ਆਪਾਂ ਦੇਖਦੇ ਬੱਚਿਆਂ ਦੇ ਮੱਛਰ ਹੁੰਦਾ ਅੱਜ ਕੱਲੇ ਕੋ ਲੱਗਦੀ ਵਿੱਚ ਉਹਦੇ ਲੱਗ ਜਾਂਦੀ ਸੀ ਮਸਕੀਟੋ ਦੇ ਇੱਕੋ ਅੱਜ ਕੱਲ ਤਿੱਕੀਆਂ ਲੱਪੀਆਂ ਹੋਣ ਉਹ ਕੱਪੜੇ ਤੇ ਲਾ ਦਿਓ ਤਾਂ ਬੱਚਾ ਸਾਰੀ ਰਾਤ ਠੀਕ ਸੁੱਤਾ ਰਹਿੰਦਾ ਗੱਲਾਂ ਦੇ ਭਾਵੇਂ ਛੋਟੀਆਂ ਛੋਟੀਆਂ ਨਹੀਂ ਗੀਆਂ ਜਿਹੜੇ ਜਿਹੜੇ ਜਿਹਨੂੰ ਲੋੜ ਪੈਣੀ ਆ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਕੋਈ ਜਵਾਨ ਆ ਉਹ ਤਾਂ ਕੜੀ ਕੱਟ ਲਊਗਾ ਤੇ ਬਿਜਲੀ ਨਾ ਹੋਵੇ ਪੱਕੀਆਂ ਦੇ ਨਾਲ ਗੁਜ਼ਾਰਾ ਕਰਨਾ ਪਵੇ ਸੋ ਪੰਜਾਬੀਓ ਤੁਹਾਡਾ ਧੰਨਵਾਦ ਵੀ ਆ ਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਮਲਾਜਮਾਂ ਦਾ ਤੇ ਸਾਰੇ ਮੈਂਬਰ ਸਾਹਿਬਾਨ ਦਾ ਜਿਹੜੇ ਰਾਤ ਦਿਨ ਇੱਕ ਕਰਕੇ ਲੱਗਿਓ ਆ ਇਹ ਬੀੜਾ ਆਪਾਂ ਉਸ ਤੱਕ ਐਵੇਂ ਰੱਖਣਾ ਜਦ ਤੱਕ ਇਹ ਜਿਹੜੇ ਸਾਡੇ ਭਾਈ ਆ ਜਿਹੜੇ ਫੈਕਟਰੀ ਆ ਉਹ ਆਪਣੇ ਘਰਾਂ ਦੇ ਵਿੱਚ ਮੁੜ ਕੇ ਸੁਜੋਬਤ ਨਹੀਂ ਹੋ ਜਾਂਦਾ ਸੋ ਮੈਂ ਇਹ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦਾ ਵੀ ਚੇਤੇ ਤੌਰ ਤੇ ਧੰਨਵਾਦ ਕਰਦਾ ਹਾਂ ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਡੀਜਲ ਆਦਤਕ ਹੋਰ بڑے-ਵੱਡੇ ਯਤਨ ਕਰਕੇ ਤੇ ਉਹਨੇ ਆਪਣਾ ਦਫ਼ਤਰ ਵੀ ਖੋਲ੍ਹਿਆ ਜਲੰਧਰ ਵਿਖੇ ਉਹ ਉੱਥੇ ਉਸ ਦਫ਼ਤਰ ਦੇ ਵਿੱਚ ਵੀ ਆਪਣਾ ਸਾਰੇ ਯੋਗਦਾਨ ਪਾਉ ਵਾਦ ਤੋਂ ਬਾਅਦ ਤਾਂ ਕਿ ਤੁਹਾਡਾ ਇੱਕ-ਇੱਕ ਪੈਸਾ ਸਹੀ ਢੰਗ ਦੇ ਵਿੱਚ ਲੱਗ ਜਾਵੇ ਸੋ ਇਨੀ ਬੇਨਤੀ ਕਰਕੇ ਮੈਂ ਸਾਰਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਤੇ ਅਚੇਚੇ ਤੌਰ ਤੇ ਸਾਰੇ ਜਿੰਨੇ ਵੀ ਜਿੰਨੇ ਵੀ ਇਸ ਰਾਹਤ ਕਾਰਜਾਂ 'ਚ ਲੱਗੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੁਸੀਂ ਸਰਕਾਰਾਂ ਦੀ ਪ੍ਰਵਾਹ ਨਹੀਂ ਕੀਤੀ ਜਿਹੜਾ ਇਹ ਸਾਡੇ ਧਰਤੀ ਤੋਂ ਸੰਦੇਸ਼ ਗੁਰੂ ਸਾਹਿਬ ਦਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਤੇ ਤੁਸੀਂ ਆਪਣੇ ਤੌਰ ਤੇ ਅੱਜ ਤਾਂ ਲੋਕ ਵੀ ਕਹਿੰਦੇ ਆ ਕਿ ਜੇ ਕਿਤੇ ਗੁਜਰਾਤ 'ਚ ਕੋ ਹੋ ਜਾਏ ਤੇ ਪੰਜਾਬੀ ਦੌੜਦੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੌੜਦੀ ਆ ਤੇ ਕਹਿੰਦੇ ਜੀ ਅੱਜ ਨਹੀਂ ਕੋ ਬਾਹਰ ਲਾਇਆ ਮੈਂ ਕਿ ਸਾਨੂੰ ਬਾਹਰ ਲਿਆਂਦੀ ਲੋੜ ਹੀ ਨਹੀਂ ਇਹ ਤਾਂ ਪੰਜਾਬੀਆਂ ਦਾ ਸੁਭਾਅ ਹੀ ਬਣਿਆ ਆ ਜਿਹਲੇ ਕੋ ਬੇਸਾ ਪਾਬੇ ਉਹਲੇ ਇਕੱਟੇ ਹੋ ਜਾਂਦੇ ਉਦਾਂ ਭਾਵਾਂ ਲੜਦੇ ਰਹਿਣ ਸੋ ਬਹੁਤ ਬਹੁਤ ਧੰਵਾਦ ਤੁਹਾਡਾ ਪੱਤਰਕਾਰਾਂ ਦਾ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਮਣਾਈ ਫੋਟੋ ਲਾਓ ਆ ਲੈ ਆਓ ਜੀ ਵੀ ਆਦਾ ਸਕਦਾ ਵੀ ਆ ਜਾਓ ਸਾਰੇ ਆਜੋ ਜੀ ਸਾਰੇ ਪੁੱਤਰ ਸਭ ਆ ਰਹੇ ਆ ਰਹੋ ਕਰੋ ਸਾਹਿਬ ਆ ਜਾਓ ਆ ਜਾਓ ਕਿਹਦੇ ਕਰ ਰਹੇ ਜੀ 1 ਕਰੋੜ ਦਾ ਚੈੱਕ ਇਹਨਾਂ ਨੇ ਦਿੱਤਾ ਜਿਹੜਾ ਖਾਤੇ 'ਚ ਪਾਤਾ 1 ਕਰੋੜ ਬਰਦਾਸ ਸਿੰਘ 2-3 ਦਿਨ ਲਾ ਕੇ ਨਕ ਕਰਾਂਗੇ ਤਾਂ ਜੋ ਤੇ ਭੇਜ ਦਿਓ ਤਾਂ ਕਿ ਇਹ ਮਨੀ ਸਾਰੀ ਜਿਹੜੀ ਆ ਚੰਗੇ ਢੰਗ ਨਾਲ ਚੰਗੇ ਥਾਂ ਜਿਹੜੀ ਆ ਆ ਰਹੇ ਜੀ ਬਗਤਾ ਜੀ ਆਏ ਨਾਲ ਆ ਜੀ ਬੋਟਾ ਸਾਡੀ ਕੋਲੋਂ ਮੈਂ ਕਿਹਾ ਤਾਂ ਪੂਰਾ ਟਾਂਜਾ ਕਰਾ ਬੀਨੀ ਰਿਫਲੈਕਸ਼ਨ ਨਹੀਂ ਹੋਈ ਜੱਟ ਵੀ ਆਲ ਮੋੜੀ ਪੂਰੀ ਚਮਗੂਰ ਮੋੜੇ ਸੌਣਾ ਮੈਂ ਆ ਜਾ ਆ ਇਦਨ ਹੋ ਜਾ ਹਾਂਗੇ ਰਾਹ ਹੋ ਜਾ ਤੂੰ ਬੋਲੇ ਸੋਨਿਆਲੇ